ਪਿੰਡ ਨਾ ਛੱਡਣਾ, ਪਹਿਰਾਵਾ ਨਾ ਛੱਡਣਾ, ਖੇਤੀਬਾੜੀ ਨਾ ਛੱਡਣਾ, ਇੱਕ ਸਟਾਰ ਹੁੰਦੇ ਹੋਏ ਵੀ ਮੂਸੇਵਾਲੇ ਬਾਈ ਤੋਂ ਬਾਅਦ ਮੇਰੇ ਤੇ ਬਹੁਤ ਅਸਰ ਪਿਆ ਔਰ ਮੈਂ ਖੇਤੀਬਾੜੀ ਨਾਲ ਜ਼ਿਆਦਾ ਜੁੜ ਗਿਆ।
ਹੂੰ
ਮੈਨੂੰ ਇਹੀ ਸੀਗਾ ਕਿ ਇੱਕ ਦੇਸੀ ਜਿਹਾ ਬੰਦਾ ਨਾ ਉਹਨੇ ਪਿੰਡ ਛੱਡਿਆ, ਜਦਕਿ ਉਹ ਸਟਾਰ ਹੈ ਸਭ ਤੋਂ ਵੱਡਾ, ਮੈਕਸੀਮਮ ਸੇਲਿੰਗ ਆਰਟਿਸਟ ਹੈ ਡਿਜੀਟਲ ਤੇ, ਬਿਲਬੋਰਡ ਤੇ, ਹੈ ਨਾ, ਪੂਰੀ ਦੁਨੀਆ ਜਿਹਨੂੰ ਸੁਣਦੀ ਹੈ।
ਹੂੰ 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 ਹੂੰ
ਪਰ ਉਹ ਖੇਤੀਬਾੜੀ ਵੀ ਨਹੀਂ ਛੱਡ ਰਿਹਾ, ਉਹ ਟਰੈਕਟਰ ਵੀ ਚਲਾ ਰਿਹਾ, ਉਹ ਕਹੀ ਵੀ ਚਲਾ ਰਿਹਾ ਤੇ ਪਿੰਡ ਵੀ ਨਹੀਂ ਛੱਡ ਰਿਹਾ।
ਹੂੰ
ਤਾਂ ਇਸ ਕਰਕੇ ਮੈਂ ਵੋਟਾਂ ਮੰਗੀ।
ਭਾਈ ਅ, ਸਮਾਂ ਘੱਟ ਹੀ ਹੈ, ਦ- ਛੋਟਾ ਇੱਕ ਸਵਾਲ ਹੈ।
ਜੀ
ਤੁਸੀਂ ਮੂਸੇਵਾਲੇ ਅ, ਲਈ ਵੋਟਾਂ ਮੰਗੀਆਂ ਸੀਗੀਆਂ ਘਰ ਘਰ ਜਾ ਕੇ ਤੁਸੀਂ, ਪਰ ਹੁਣ ਉਹਦੀ ਕਮੀ ਕਿੰਨੀ ਮਹਿਸੂਸ ਕਰਦੇ ਹੋ ਔਰ ਉਸ ਤੋਂ ਕਿੰਨਾ ਤੁਸੀਂ ਅ, ਜਿਹੜਾ ਮੋਟੀਵੇਟ ਕਿੰਨਾ ਹੋਏ?
ਜੀ। ਇੱਕ ਤਾਂ ਜਿਹੜਾ ਬਾਈ ਦਾ ਪਿੰਡ ਨਾ ਛੱਡਣਾ,
ਹੂੰ
ਪਹਿਰਾਵਾ ਨਾ ਛੱਡਣਾ, ਖੇਤੀਬਾੜੀ ਨਾ ਛੱਡਣਾ, ਇੱਕ ਸਟਾਰ ਹੁੰਦੇ ਹੋਏ ਵੀ, ਇਹ ਚੀਜ਼ਾਂ ਇਹ ਚੀਜ਼ਾਂ ਦਾ ਮੇਰੇ ਤੇ ਬੜਾ ਇੰਪੈਕਟ ਪਿਆ।
ਹੂੰ ਚੱਪਲਾਂ 'ਚ ਫਿਰੀ ਜਾਂਦਾ ਸੀ।
ਹਾਲਾਂਕਿ ਖੇਤੀਬਾੜੀ ਮੈਂ ਪਹਿਲਾਂ ਵੀ ਕਰਦਾ ਸੀ, ਪਰ ਉਸ ਤੋਂ ਬਾਅਦ ਮੈਂ ਜ਼ਿਆਦਾ ਦਿਲ ਨਾਲ, ਇੱਕ ਲੋਕਡਾਊਨ ਤੋਂ ਬਾਅਦ, ਇੱਕ ਮੂਸੇਵਾਲੇ ਬਾਈ ਤੋਂ ਬਾਅਦ ਮੇਰੇ ਤੇ ਬਹੁਤ ਅਸਰ ਪਿਆ ਔਰ ਮੈਂ ਖੇਤੀਬਾੜੀ ਨਾਲ ਜ਼ਿਆਦਾ ਜੁੜ ਗਿਆ ਮੈਂ।
ਹੂੰ ਹੂੰ ਹੂੰ
ਔਰ ਦੂਜੀ ਗੱਲ ਹੈ ਕਿ ਜਦੋਂ ਉਹਨਾਂ ਲਈ ਮੈਂ ਵੋਟਾਂ ਮੰਗਣ ਗਿਆ ਸੀ, ਉਹਦਾ ਵੀ ਕਾਰਨ ਇਹੀ ਸੀ ਕਿਉਂਕਿ ਮੈਂ ਕਦੇ ਮਿਲਿਆ ਨਹੀਂ ਸੀ।
ਹੂੰ
ਤੁਸੀਂ ਵੀਡੀਓ ਵੀ ਸ਼ਾਇਦ ਮੇਰੇ Instagram ਤੇ, Facebook ਤੇ ਪਿਆ।
ਹੂੰ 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 ਹੂੰ
ਮੈਂ ਮੈਨੂੰ ਇਹੀ ਸੀਗਾ ਕਿ ਇੱਕ ਦੇਸੀ ਜਿਹਾ ਬੰਦਾ ਨਾ ਉਹਨੇ ਪਿੰਡ ਛੱਡਿਆ, ਜਦਕਿ ਉਹ ਸਟਾਰ ਹੈ ਸਭ ਤੋਂ ਵੱਡਾ, ਮੈਕਸੀਮਮ ਸੇਲਿੰਗ ਆਰਟਿਸਟ ਹੈ ਡਿਜੀਟਲ ਤੇ, ਬਿਲਬੋਰਡ ਤੇ, ਹੈ ਨਾ, ਪੂਰੀ ਦੁਨੀਆ ਜਿਹਨੂੰ ਸੁਣਦੀ ਹੈ।
ਹੂੰ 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 ਹੂੰ
ਪਰ ਉਹ ਖੇਤੀਬਾੜੀ ਵੀ ਨਹੀਂ ਛੱਡ ਰਿਹਾ, ਉਹ ਟਰੈਕਟਰ ਵੀ ਚਲਾ ਰਿਹਾ, ਉਹ ਕਹੀ ਵੀ ਚਲਾ ਰਿਹਾ ਤੇ ਪਿੰਡ ਵੀ ਨਹੀਂ ਛੱਡ ਰਿਹਾ।
ਹੂੰ
ਤਾਂ ਇਸ ਕਰਕੇ ਮੈਂ ਵੋਟਾਂ ਮੰਗਣ ਗਿਆ।
ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
Thank you so much.
ਤਾਂ Resham Singh Anmol ਉਹਨਾਂ ਨਾਲ ਲਗਾਤਾਰ ਗੱਲਬਾਤ ਕੀਤੀ ਹੈ। ਬਾਈ ਦੇਸੀ ਬੰਦਾ ਸ਼ਾਇਦ ਹੀ ਇਹੋ ਜਿਹਾ ਕੋਈ ਦੇਖਿਆ ਹੋਣਾ, ਅ, ਮੋਟਰ ਤੇ ਆਪਣੇ ਪ੍ਰਵਾਸੀ ਭਾਈਆਂ ਦੇ ਨਾਲ ਖਾਣਾ ਪੀਣ ਤੋਂ ਲੈ ਕੇ ਨੱਚਣ ਗਾਉਣ ਤੱਕ ਦਾ ਹਰ ਇੱਕ ਪ੍ਰਬੰਧ ਹੈ। ਦੋਨਾਂ ਨੇ ਠੁਮਕੇ ਲਾਏ ਨੇ। ਹਾਲਾਂਕਿ ਗਾਣਾ ਜ਼ਰੂਰ ਭੋਜਪੁਰੀ ਸੀਗਾ, ਪਰ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸੋ, ਕਿਉਂਕਿ ਸਾਦੇ ਲੋਕਾਂ ਦੀ ਜੋ ਇਸ ਵੇਲੇ ਵੀ ਪੰਜਾਬ, ਪੰਜਾਬੀਅਤ ਤੇ ਵਿਰਸੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਗੱਡ ਕੇ ਸਪੋਰਟ ਕਰਨੀ ਚਾਹੀਦੀ ਹੈ।
ਪਿੰਡ ਨਾ ਛੱਡਣਾ, ਪਹਿਰਾਵਾ ਨਾ ਛੱਡਣਾ, ਖੇਤੀਬਾੜੀ ਨਾ ਛੱਡਣਾ, ਇੱਕ ਸਟਾਰ ਹੁੰਦੇ ਹੋਏ ਵੀ ਮੂਸੇਵਾਲੇ ਬਾਈ ਤੋਂ ਬਾਅਦ ਮੇਰੇ ਤੇ ਬਹੁਤ ਅਸਰ ਪਿਆ ਔਰ ਮੈਂ ਖੇਤੀਬਾੜੀ ਨਾਲ ਜ਼ਿਆਦਾ ਜੁੜ ਗਿਆ।
ਹੂੰ
ਮੈਨੂੰ ਇਹੀ ਸੀਗਾ ਕਿ ਇੱਕ ਦੇਸੀ ਜਿਹਾ ਬੰਦਾ ਨਾ ਉਹਨੇ ਪਿੰਡ ਛੱਡਿਆ, ਜਦਕਿ ਉਹ ਸਟਾਰ ਹੈ ਸਭ ਤੋਂ ਵੱਡਾ, ਮੈਕਸੀਮਮ ਸੇਲਿੰਗ ਆਰਟਿਸਟ ਹੈ ਡਿਜੀਟਲ ਤੇ, ਬਿਲਬੋਰਡ ਤੇ, ਹੈ ਨਾ, ਪੂਰੀ ਦੁਨੀਆ ਜਿਹਨੂੰ ਸੁਣਦੀ ਹੈ।
ਹੂੰ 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 ਹੂੰ
ਪਰ ਉਹ ਖੇਤੀਬਾੜੀ ਵੀ ਨਹੀਂ ਛੱਡ ਰਿਹਾ, ਉਹ ਟਰੈਕਟਰ ਵੀ ਚਲਾ ਰਿਹਾ, ਉਹ ਕਹੀ ਵੀ ਚਲਾ ਰਿਹਾ ਤੇ ਪਿੰਡ ਵੀ ਨਹੀਂ ਛੱਡ ਰਿਹਾ।
ਹੂੰ
ਤਾਂ ਇਸ ਕਰਕੇ ਮੈਂ ਵੋਟਾਂ ਮੰਗੀ।
ਭਾਈ ਅ, ਸਮਾਂ ਘੱਟ ਹੀ ਹੈ, ਦ- ਛੋਟਾ ਇੱਕ ਸਵਾਲ ਹੈ।
ਜੀ
ਤੁਸੀਂ ਮੂਸੇਵਾਲੇ ਅ, ਲਈ ਵੋਟਾਂ ਮੰਗੀਆਂ ਸੀਗੀਆਂ ਘਰ ਘਰ ਜਾ ਕੇ ਤੁਸੀਂ, ਪਰ ਹੁਣ ਉਹਦੀ ਕਮੀ ਕਿੰਨੀ ਮਹਿਸੂਸ ਕਰਦੇ ਹੋ ਔਰ ਉਸ ਤੋਂ ਕਿੰਨਾ ਤੁਸੀਂ ਅ, ਜਿਹੜਾ ਮੋਟੀਵੇਟ ਕਿੰਨਾ ਹੋਏ?
ਜੀ। ਇੱਕ ਤਾਂ ਜਿਹੜਾ ਬਾਈ ਦਾ ਪਿੰਡ ਨਾ ਛੱਡਣਾ,
ਹੂੰ
ਪਹਿਰਾਵਾ ਨਾ ਛੱਡਣਾ, ਖੇਤੀਬਾੜੀ ਨਾ ਛੱਡਣਾ, ਇੱਕ ਸਟਾਰ ਹੁੰਦੇ ਹੋਏ ਵੀ, ਇਹ ਚੀਜ਼ਾਂ ਇਹ ਚੀਜ਼ਾਂ ਦਾ ਮੇਰੇ ਤੇ ਬੜਾ ਇੰਪੈਕਟ ਪਿਆ।
ਹੂੰ ਚੱਪਲਾਂ 'ਚ ਫਿਰੀ ਜਾਂਦਾ ਸੀ।
ਹਾਲਾਂਕਿ ਖੇਤੀਬਾੜੀ ਮੈਂ ਪਹਿਲਾਂ ਵੀ ਕਰਦਾ ਸੀ, ਪਰ ਉਸ ਤੋਂ ਬਾਅਦ ਮੈਂ ਜ਼ਿਆਦਾ ਦਿਲ ਨਾਲ, ਇੱਕ ਲੋਕਡਾਊਨ ਤੋਂ ਬਾਅਦ, ਇੱਕ ਮੂਸੇ ਵਾਲੇ ਬਾਈ ਤੋਂ ਬਾਅਦ ਮੇਰੇ ਤੇ ਬਹੁਤ ਅਸਰ ਪਿਆ ਔਰ ਮੈਂ ਖੇਤੀਬਾੜੀ ਨਾਲ ਜ਼ਿਆਦਾ ਜੁੜ ਗਿਆ ਮੈਂ।
ਹੂੰ। ਹੂੰ। ਹੂੰ।
ਔਰ ਦੂਜੀ ਗੱਲ ਹੈ ਕਿ ਜਦੋਂ ਉਹਨਾਂ ਲਈ ਮੈਂ ਵੋਟਾਂ ਮੰਗਣ ਗਿਆ ਸੀ, ਉਹਦਾ ਵੀ ਕਾਰਨ ਇਹੀ ਸੀ ਕਿਉਂਕਿ ਮੈਂ ਕਦੇ ਮਿਲਿਆ ਨਹੀਂ ਸੀ।
ਹੂੰ।
ਤੁਸੀਂ ਵੀਡੀਓ ਵੀ ਸ਼ਾਇਦ ਮੇਰੇ Instagram ਤੇ Facebook ਤੇ ਪਿਆ।
ਹੂੰ ਹੂੰ ਹੂੰ। ਹੂੰ।
ਮੈਂ ਮੈਨੂੰ ਇਹੀ ਸੀਗਾ ਕਿ ਇੱਕ ਦੇਸੀ ਜਿਹਾ ਬੰਦਾ ਨਾ ਉਹਨੇ ਪਿੰਡ ਛੱਡਿਆ, ਜਦਕਿ ਉਹ ਸਟਾਰ ਹੈ ਸਭ ਤੋਂ ਵੱਡਾ, ਮੈਕਸੀਮਮ ਸੇਲਿੰਗ ਆਰਟਿਸਟ ਹੈ ਡਿਜੀਟਲ ਤੇ, ਬਿਲਬੋਰਡ ਤੇ, ਹੈ ਨਾ, ਪੂਰੀ ਦੁਨੀਆ ਜਿਹਨੂੰ ਸੁਣਦੀ ਹੈ।
ਹੂੰ। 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 ਹੂੰ।
ਪਰ ਉਹ ਖੇਤੀਬਾੜੀ ਵੀ ਨਹੀਂ ਛੱਡ ਰਿਹਾ, ਉਹ ਟਰੈਕਟਰ ਵੀ ਚਲਾ ਰਿਹਾ, ਉਹ ਕਹੀ ਵੀ ਚਲਾ ਰਿਹਾ ਤੇ ਪਿੰਡ ਵੀ ਨਹੀਂ ਛੱਡ ਰਿਹਾ।
ਹੂੰ।
ਤਾਂ ਇਸ ਕਰਕੇ ਮੈਂ ਵੋਟਾਂ ਮੰਗਣ ਗਿਆ।
ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
Thank you so much.
ਤਾਂ Resham Singh Anmol ਉਹਨਾਂ ਨਾਲ ਲਗਾਤਾਰ ਗੱਲਬਾਤ ਕੀਤੀ ਹੈ। ਬਾਈ ਦੇਸੀ ਬੰਦਾ ਸ਼ਾਇਦ ਹੀ ਇਹੋ ਜਿਹਾ ਕੋਈ ਦੇਖਿਆ ਹੋਣਾ, ਮੋਟਰ ਤੇ ਆਪਣੇ ਪ੍ਰਵਾਸੀ ਭਾਈਆਂ ਦੇ ਨਾਲ ਖਾਣਾ ਪੀਣ ਤੋਂ ਲੈ ਕੇ ਨੱਚਣ ਗਾਉਣ ਤੱਕ ਦਾ ਹਰ ਇੱਕ ਪ੍ਰਬੰਧ ਹੈ। ਦੋਨਾਂ ਨੇ ਠੁਮਕੇ ਲਾਏ ਨੇ। ਹਾਲਾਂਕਿ ਗਾਣਾ ਜ਼ਰੂਰ ਭੋਜਪੁਰੀ ਸੀਗਾ, ਪਰ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸੋ, ਕਿਉਂਕਿ ਸਾਦੇ ਲੋਕਾਂ ਦੀ ਜੋ ਇਸ ਵੇਲੇ ਵੀ ਪੰਜਾਬ, ਪੰਜਾਬੀਅਤ ਤੇ ਵਿਰਸੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਗੱਡ ਕੇ ਸਪੋਰਟ ਕਰਨੀ ਚਾਹੀਦੀ ਹੈ।